ਰਾਜੇਵਾਲ ਸਾਹਿਬ, ਤੁਸੀਂ ਕਿਹਾ ਕਿ ਹੜ੍ਹ ਹੈ ਇਹ ਕੁਦਰਤੀ ਨਹੀਂ ਨੇ, ਮੈਨ ਮੇਡ ਨੇ, ਪਰ ਜਦੋਂ ਸੁਲਤਾਨਪੁਰ ਲੋਧੀ ਮੁੱਖ ਮੰਤਰੀ ਜਾਂਦੇ ਨੇ, ਉਹ ਕਹਿੰਦੇ ਕਿ ਕੁਦਰਤ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ, ਕਿ ਜਿੰਨਾ ਕੁ ਹੋਇਆ ਸਰਕਾਰ ਖੜੇਗੀ। ਉਹ ਕਹਿੰਦੇ ਕਿ ਕੁਦਰਤੀ ਹੜ੍ਹ ਆਏ ਨੇ।
ਜੇ ਨਹਿਰਾਂ ਕੱਢੀਆਂ ਹੁੰਦੀਆਂ ਫਿਰ ਕਿਉਂ ਆਉਂਦੇ ਜੀ ਹੜ੍ਹ? ਫਿਰ ਪਾਣੀ ਜਿੱਥੇ ਮ- ਜਿੰਨਾ ਮਰਜ਼ੀ ਛੱਡਦੇ, ਕੰਟਰੋਲ ਹੋ ਜਾਣਾ ਸੀ। ਫਿਰ ਉਹ ਇਲਾਕਾ ਹੜ੍ਹਨਾ ਨਹੀਂ ਸੀ, ਫਿਰ ਪਾਣੀ ਦਾ ਲੈਵਲ ਨੀਵਾਂ ਹੋਣਾ ਸੀ।
ਹੂੰ
ਇਹ ਜ- ਜਦ ਉਹਨਾਂ ਨੇ ਪਾਣੀ ਦੀ ਕੋਈ ਪਲੈਨਿੰਗ ਹੀ ਨਹੀਂ ਕੀਤੀ, ਫਿਰ ਤਾਂ ਮੈਨ ਮੇਡ ਹੀ ਨੇ ਨਾ।
ਹੂੰ ਹੂੰ
ਜਿਹੜਾ ਸਰਕਾਰ ਨੇ ਆਪਣਾ ਰੋਲ ਨਿਭਾਇਆ। ਅੱਜ ਤੱਕ ਪਾਣੀ ਦੇ ਮਸਲੇ ਤੇ ਪੰਜਾਬ ਤਾਂ ਤਰਸਦਾ। ਅਸੀਂ ਡਿਮਾਂਡ ਕਰਦੇ ਹਾਂ ਵੀ ਜਿਹੜਾ ਹਰ ਘਰ ਨੂੰ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਪਾਣੀ।
ਉਹ ਕਹਿੰਦੇ ਅਸੀਂ ਹਰ ਖੇਤ ਨੂੰ ਪਹੁੰਚਾਤਾ ਪਾਣੀ।
ਝੂਠ ਬੋਲਦੇ ਨੇ। ਲੋਕਾਂ ਨੂੰ ਜਾ ਕੇ ਪੁੱਛੋ ਕਿੰਨੇ ਖੇਤਾਂ ਨੂੰ ਪਾਣੀ ਪਹੁੰਚਾਤਾ। ਇੱਥੇ ਸੂਏ, ਇੱਥੇ ਨਾਲ ਹੀ ਸੂਏ ਦੇਖ ਲਓ ਤੇ ਕਿੰਨੇ ਕੁ ਉਹਨਾਂ ਨੇ ਅ, ਪਾਈਪਾਂ ਵਿਛਾਤੀਆਂ ਉੱਥੇ।
ਹੂੰ ਤੁਸੀਂ ਕਿਹਾ ਕਿ ਇਹ ਇਸ ਤਰੀਕੇ ਪਾਣੀ ਨਹੀਂ ਪਹੁੰਚਿਆ, ਪਰ ਸਟੇਜਾਂ ਤੋਂ ਤਾਂ ਸੀਐਮ bhagwant mann ਇਹੀ ਵਾਅਦਿਆਂ ਤੇ ਕਹਿੰਦੇ ਨੇ ਕਿ ਲੋਕ ਤਾਂ ਕਹਿੰਦੇ ਨੇ ਕਿ ਸਤਾਈ ਲਈ ਤਿਆਰ ਰਹਿਣ।
ਯਾਰ ਮੈਂ ਕਹਿ ਮੈਂ ਕਹਿ ਦੋ ਦਿੱਤਾ ਜੇ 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 ਗਰ- ਕਿਸੇ ਨੇ ਠੇਕਾ ਲੈ ਲਿਆ ਝੂਠ ਬੋਲਣ ਦਾ ਤੇ ਉਹ- ਉਹਦਾ ਮੇਰੇ ਕੋਲ ਕੀ ਇਲਾਜ ਹੈ?
ਹੂੰ।
ਝੂਠ ਬੋਲੀ ਜਾਂਦੇ ਨੇ।